ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੇ ਐਮ ਕਿਚਨ ਤੁਹਾਡਾ ਸਾਰਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਭਰਵੇਂ ਪਰੌਲ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ ਤੇ ਟੇਸਟ ਵੀ ਬਹੁਤ ਲੱਗਦੇ ਨੇ। ਚਲੋ ਫਿਰ ਆਪਾਂ ਇਸ ਤਰੀਕੇ ਨਾਲ ਬਣਾਉਣਾ ਸ਼ੁਰੂ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਪੜੋਲ ਦੀ ਸਬਜ਼ੀ।
ਇਹਨਾਂ ਨੂੰ
ਪਰੌਲ ਨੂੰ ਜਿਹੜਾ ਵਾ ਆਪਾਂ ਪਹਿਲਾਂ ਛਿੱਲ ਲਵਾਂਗੇ। ਪਰੋਲ ਨੂੰ ਆਪਾਂ ਆਪਣੇ ਹਿਸਾਬ ਦੇ ਨਾਲ ਜਿਵੇਂ ਕੱਟਾਂਗੇ, ਕੋਈ ਵੀ ਸ਼ੇਪ ਦੇ ਵਿੱਚ ਆਪਾਂ ਕੱਟ ਸਕਦੇ ਹਾਂ। ਇਹਦੇ ਵਿਚਲਾ ਜੋ ਮਟੀਰੀਅਲ ਹੈ, ਬੀਜ ਵਗੈਰਾ, ਉਹ ਆਪਾਂ ਨਿਕਾਲਾਂਗੇ। ਇਹਨੂੰ ਨਿਕਾਲ ਲਾਂਗੇ ਜਿਹੜਾ ਜੋ ਇਹਦੇ ਵਿੱਚ ਮਟੀਰੀਅਲ ਹੈ। ਇਹਨੂੰ ਆਪਾਂ ਫਿਰ ਯੂਜ਼ ਕਰਨਾ ਜੇ, ਆਪਾਂ ਸੁੱਟਣਾ ਨਹੀਂ ਇਹਨੂੰ। ਹਾਂ, ਪਰੋਲ ਨੂੰ ਇਸ ਤਰ੍ਹਾਂ ਆਪਾਂ ਖਾਲੀ ਕਰ ਲੈਣਾ ਵਾ। ਇਹ ਪਰੋਲ ਵੈਸੇ ਬਹੁਤ ਘੱਟ ਸਮੇਂ ਲਈ ਅਵੇਲੇਬਲ ਹੁੰਦੇ ਮਾਰਕੀਟ ਦੇ ਵਿੱਚ।
ਹਾਂਜੀ, ਹੁਣ ਆਪਾਂ ਇਹਨਾਂ ਨੂੰ ਗੋਲ ਸਾਫ਼ ਕਰਕੇ ਵਿੱਚੋਂ ਇਹਨਾਂ ਦਾ ਜਿਹੜਾ ਪਾਰਟ ਹੈਗਾ ਵਿੱਚੋਂ ਕੱਢ ਲਿਆ ਆ, ਤੇ ਇਹ ਵੀ ਆਪਾਂ ਤੜਕੇ ਦੇ ਵਿੱਚ ਪਾਵਾਂਗੇ। ਪਿਆਜ਼, ਟਮਾਟਰ, ਅਦਰਕ, ਲਸਣ ਤੇ ਥੋੜੇ ਜਿਹੇ ਹਰੀਆਂ ਮਿਰਚਾਂ। ਇਹਨਾਂ ਨੂੰ ਮੈਂ ਚੋਪਰ ਵਿੱਚ ਗ੍ਰੇਟ ਚੋਪਰ ਵਿੱਚ ਕਰ ਲਿਆ ਸੀ ਤੇ ਇੱਕ ਪਾਸੇ ਮੈਂ ਫਰਾਈ ਪੈਨ ਧਰਿਆ ਹੋਇਆ, ਇਹਦੇ ਵਿੱਚ ਆਪਾਂ ਆਇਲ ਪਾਉਂਦੇ ਆ। ਤਿੰਨ ਸਪੂਨ ਮੈਂ ਆਇਲ ਦੇ ਪਾਏ ਹੋਏ ਆ। ਆਇਲ ਨੂੰ ਆਪਾਂ ਹੁਣ ਗਰਮ ਹੋਣ ਦਿੰਦੇ ਆ ਵਿੱਚ। ਫਿਰ ਉਸ ਤੋਂ ਬਾਅਦ ਆਪਾਂ ਜੀਰਾ ਪਾਵਾਂਗੇ, ਹਿੰਗ ਪਾਵਾਂਗੇ। ਆਇਲ ਆਪਣਾ ਗਰਮ ਹੋ ਚੁੱਕਿਆ ਤੇ ਆਪਾਂ ਥੋੜੀ ਜਿਹੀ ਹਿੰਗ ਪਾਵਾਂਗੇ, ਨਾਲ ਜੀਰਾ ਔਰ ਇੱਕ ਚਮਚ ਆਪਾਂ ਵੇਸਣ ਵੀ ਪਾਵਾਂਗੇ। ਵੇਸਣ ਨਾਲ ਬਹੁਤ ਵਧੀਆ ਟੇਸਟ ਆਉਂਦਾ ਆ। ਇਹਨਾਂ ਨੂੰ ਆਪਾਂ ਹੁਣ ਵੇਸਣ ਨੂੰ ਭੁੰਨਾਂਗੇ ਪਹਿਲਾਂ, ਜਿਹੜਾ ਇਹਨਾਂ ਦਾ ਕੱਚਾ ਪਾਣੀ ਆ ਦੂਰ ਹੋ ਜਾਵੇ। ਵੇਸਣ ਆਪਣਾ ਭੁੱਜ ਚੁੱਕਿਆ ਤੇ ਹੁਣ ਪਿਆਜ਼ ਟਮਾਟਰ ਵੀ ਵਿੱਚ ਪਾਵਾਂਗੇ। ਤੇ ਪਿਆਜ਼ ਟਮਾਟਰ ਭੁੰਨ ਚੁੱਕੇ ਆ। ਹੁਣ ਆਪਾਂ ਸਵਾਦ ਅਨੁਸਾਰ ਮਸਾਲਾ, ਹਰੀਆਂ ਮਿਰਚਾਂ ਆਪਾਂ ਪਾਈਆਂ ਸੀ ਤੇ ਲਾਲ ਮਿਰਚ ਆਪਾਂ ਥੋੜ੍ਹੀ ਜਿਹੀ ਪਾਵਾਂਗੇ, ਨਾਲ ਹਲਦੀ। ਇਹਨੂੰ ਪੂਰੀ ਤਰ੍ਹਾਂ ਆਪਾਂ ਭੁੰਨ ਲੈਣਾ ਆ। ਥੋੜ੍ਹਾ ਜਿਹਾ ਹਲਕਾ ਜਿਹਾ ਪਾਣੀ ਪਾਵਾਂਗੇ। ਪਾਣੀ ਆਪਾਂ ਇਸ ਲਈ ਪਾਵਾਂਗੇ ਕਿਉਂਕਿ ਆਪਾਂ ਵੇਸਣ ਪਾਇਆ ਹੋਇਆ, ਵੇਸਣ ਸੰਘਣਾ ਹੋ ਜਾਂਦਾ ਹੈ।
ਹੁਣ ਆਪਾਂ ਨਮਕ ਸਵਾਦ ਅਨੁਸਾਰ ਪਾਵਾਂਗੇ, ਜਿੰਨਾ ਕੁ ਆਪਾਂ ਤੇਜ਼ ਜਾਂ ਘੱਟ ਖਾਣਾ ਚਾਹੁੰਦੇ ਹਾਂ। ਤੇ ਨਾਲ ਹੀ ਆਪਾਂ ਜਿਹੜੇ ਬੀਜ ਕੱਢੇ ਹੋਏ ਸੀ, ਉਹ ਵੀ ਵਿੱਚ ਪਾ ਲਾਂਗੇ। ਤੇ ਆਪਣਾ ਮਸਾਲਾ ਤਿਆਰ ਹੋ ਗਿਆ। ਪੰਜ ਕੁ ਮਿੰਟ ਆਪਾਂ ਹੋਰ ਇਹਨੂੰ ਪਕਾਵਾਂਗੇ, ਕਿਉਂਕਿ ਆਪਣਾ ਥੋੜ੍ਹਾ ਜਿਹਾ ਮਸਾਲਾ ਸੁੱਕ ਜਾਵੇ। ਮਸਾਲਾ ਆਪਾਂ ਇੱਕ ਬੋਲ 'ਚ ਕੱਢ ਲਿਆ ਤੇ ਹੁਣ ਪਰ ਜਿਹੜਾ ਹੈ ਹੈਗੇ ਆ ਪਰੌਲ, ਇਹਨਾਂ ਦੇ ਵਿੱਚ ਆਪਾਂ ਹੁਣ ਮਸਾਲਾ ਭਰਾਂਗੇ ਤੇ ਨਾਲ ਹੀ ਆਪਾਂ ਆਇਲ ਗਰਮ ਕਰਨ ਨੂੰ ਰੱਖ ਦੇਵਾਂਗੇ। ਇਸ ਤਰੀਕੇ ਨਾਲ ਵਿੱਚ ਵਿੱਚ ਮੈਂ ਮਸਾਲਾ ਭਰ ਲਿਆ ਸਾਰਿਆਂ ਪਰੌਲਸ ਵਿੱਚ ਤੇ ਥੋੜ੍ਹੇ ਜਿਹੇ ਰਹਿ ਗਏ ਆ, ਇਹਨਾਂ ਨੂੰ ਵੀ ਫਿਲ ਕਰ ਦੇਣੇ ਵਿੱਚ ਮਸਾਲਿਆਂ 'ਚ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਲੱਗ ਰਹੇ ਆ ਤੇ ਜਿੰਨੇ ਵਧੀਆ ਲੱਗ ਰਹੇ ਉਨੇ ਟੇਸਟੀ ਵੀ ਬਣਦੇ ਆ। ਇਹ ਬਹੁਤ ਘੱਟ ਮਿਲਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਵਾਰੀ ਵਨ ਬਾਏ ਵਨ ਤੇਲ ਦੇ ਵਿੱਚ ਪਾਉਂਦੇ ਆ। ਇਹ ਬਣਦੇ ਵੀ ਬਹੁਤ ਛੇਤੀ ਬਣ ਜਾਂਦੇ ਆ। ਇਸ ਤਰੀਕੇ ਨਾਲ ਆਪਾਂ ਸਾਰੇ ਪਾ ਲੈਣੇ ਆ। ਜਦੋਂ ਸੇਕਾ ਥੋੜ੍ਹਾ ਥੋੜ੍ਹਾ ਲੱਗਦਾ ਆ ਤੇ ਆਪਾਂ ਕੜਛੀ ਦੇ ਜਾਂ ਚਮਚ ਕਿਸੇ ਵੀ ਮਦਦ ਦੇ ਨਾਲ ਹੌਲੀ ਹੌਲੀ ਉਹਨਾਂ ਨੂੰ ਅਦਲਾ ਬਦਲੀ ਕਰਦੇ ਰਹਿ ਜਾਣਾ, ਜੋ ਕਿ ਸਾਰੇ ਪਾਸੇ ਸਿੱਕ ਜਾਵੇ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੇਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਔਰ ਲਾਈਕ ਜ਼ਰੂਰ ਕਰਿਓ। ਇੰਨੇ ਤੱਕ ਆਪਣੇ ਕੋਲ ਸਬਜ਼ੀ ਬਣਦੀ ਪਈ ਆ। ਆਹ ਦੇਖੋ, ਆਪਣੇ ਪਰੌਲ ਬਣ ਕੇ ਤਿਆਰ ਹੋ ਗਈ ਆ। ਬਸ ਪੰਜ ਕੁ ਮਿੰਟ ਹੋਰ ਆਪਾਂ ਇਹਨਾਂ ਨੂੰ ਸੇਕਾ ਦਵਾਵਾਂਗੇ ਤੇ ਗਲ ਵੀ ਗਏ ਬਹੁਤ ਵਧੀਆ ਤਰੀਕੇ ਦੇ ਨਾਲ। ਅਜੇ ਥੋੜ੍ਹੇ ਥੋੜ੍ਹੇ ਕੱਚੇ ਆ। ਤੇ ਪੰਜ ਕੁ ਮਿੰਟ ਆਪਾਂ ਹੋਰ ਢੱਕ ਦੇਵਾਂਗੇ, ਜੋ ਕਿ ਪੱਕ ਜਾਣ। ਹਾਂਜੀ, ਆਪਣੇ ਪਰਮਲ ਬਣ ਕੇ ਤਿਆਰ ਹੋ ਗਏ ਆ। ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thanks for watching.